ਸਤਿ ਸ੍ਰੀ ਅਕਾਲ ਦੋਸਤੋ, ਆ ਜਿਹੜੀ ਸਵੇਰ ਦੀ ਘਟਨਾ ਹੈ ਜੀ, ਨਗਰ ਕੌਂਸਲ ਦੀ ਟਰਾਲੀ ਹੈ ਜਿਹੜੀ, ਇਹ ਸਕੂਲ ਦੇ ਬਾਹਰ ਖੋਖਿਆਂ ਕੋਲੇ ਕੂੜਾ ਸੁੱਟਿਆ ਗਿਆ ਸੀ, ਇਹ ਦੁਬਾਰਾ ਚੱਕੀ ਜਾ ਰਹੀ ਹੈ ਜੀ। ਹੁਣ ਇਹ ਜਿਹੜੀ ਪੂਰੇ ਮਸਲੇ ਦੀ ਜਾਣਕਾਰੀ ਦੀ ਗੱਲ ਆਪਾਂ ਖੋਖੇ ਵਾਲਿਆਂ ਨਾਲ ਕਰਦੇ ਹਾਂ ਗੱਲਬਾਤ ਵੀ ਇਹ ਕੀ ਜਿਹੜੀ ਘਟਨਾ ਘਟੀ ਹੈ ਜੀ। ਹਾਂਜੀ ਬਾਈ ਜੀ, ਕੀ ਅੱਜ ਮਤਲਬ ਕੂੜੇ ਵਾਲਾ ਕੀ ਹੋਇਆ ਜੀ ਅੱਜ ਮਤਲਬ?
ਪ੍ਰਧਾਨ ਜੀ, ਅੱਜ ਮੈਂ ਸਵੇਰੇ ਇਹਨਾਂ ਨੂੰ ਕਿਹਾ ਸੀਗਾ ਕਰਕਰਾ ਸਾਹਿਬ ਨੂੰ, ਮੈਂ ਕਿਹਾ ਕੂੜਾ ਇੱਥੇ ਨਾ ਸਿੱਟੋ, ਕਹਿੰਦਾ ਸਾਨੂੰ ਪ੍ਰਧਾਨ ਜੀਆਂ ਨੇ ਕਿਹਾ ਇਹ ਕੂੜਾ ਇੱਥੇ ਸਿੱਟਣਾ ਹੈ, ਡੰਪ ਇੱਥੇ ਲਗਾਣੇ ਆ।
ਅੱਛਾ, ਜਿਹੜਾ ਕੂੜਾ ਸਿੱਟਿਆ ਗਿਆ ਮਤਲਬ ਕਰਕਰੇ ਸਿੱਟ ਗਿਆ ਜੀ?
ਹਾਂਜੀ, ਇਹ ਕਰਕਰੇ ਨੇ ਸਟਵਾਇਆ ਹੀ ਇੱਥੇ ਕਹਿ ਕੇ।
ਉਹਨੂੰ ਇੱਥੇ ਕੂੜਾ ਸੁੱਟਣ ਦੀ ਕੀ ਮਤਲਬ ਉਹਦੀ ਹਿਮਾਕਤ ਪੈ ਗਈ ਵੀ ਉਹ ਤੁਹਾਡੇ ਕੂੜਾ ਇੱਥੇ ਬਾਹਰ ਸੁੱਟਣ ਆ ਗਏ?
ਬਸ ਉਹਨਾਂ ਨੂੰ ਇਹ ਖਿੱਚ ਖਾਂਦੇ ਹੀ ਇੱਥੇ ਬੈਠੇ ਆ ਇਹ, ਤਾਂ ਕਰਕੇ ਕਹਿੰਦੇ ਅਸੀਂ ਸਟੇ ਵੀ ਲੈ ਰੱਖਿਆ ਜੀ, ਤਾਂ ਕਰਕੇ ਇਹ ਕੂੜਾ ਇੱਥੇ ਸਿੱਟ ਰਹੇ ਆ। ਫੇਰ ਵੀ ਜੀ ਪ੍ਰਧਾਨ ਜੀਆਂ ਨਾਲ ਗੱਲ ਕੀਤੀ ਸੀਗੀ, ਉਹ ਕਹਿੰਦੇ ਅਸੀਂ ਨਹੀਂ ਕਿਹਾ ਜੀ ਇਹਨਾਂ ਨੂੰ।
ਤੁਹਾਡੀ ਕੀ ਮੰਗ ਹੈ ਜੀ ਹੁਣ ਮਤਲਬ ਪ੍ਰਸ਼ਾਸਨ ਤੋਂ?
ਮੰਗ ਜੀ ਸਾਡੀ ਮੰਗ ਇਹ ਹੈ ਜੀ, ਇੱਥੇ ਕੂੜਾ ਨਾ ਸਿੱਟਿਆ ਜਾਵੇ। ਇਹ ਡੰਪ ਇਹ ਤਾਂ ਹੋਰ ਪਾਸੇ ਲੱਗਦੇ ਸੀ ਪਹਿਲਾਂ, ਉੱਥੇ ਹੀ ਲੱਗਿਆ ਕਰਨ ਜੀ ਜਿੱਥੇ ਲੱਗਦੇ ਸੀਗੇ।
ਠੀਕ ਹੈ।
ਸਾਡੇ ਕੋਲ ਸਟੇ ਹੈਗਾ ਜੀ।
ਠੀਕ ਹੈ।